ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਹੁਣੇ-ਹੁਣੇ ਭਗਵੰਤ ਮਾਨ ਸਰਕਾਰ ਵੱਲੋਂ ਪੰਜਾਬ ਦੇ ਸਰਕਾਰੀ ਸਕੂਲਾਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਸੋ ਐਲਾਨ ਬਹੁਤ ਵਧੀਆ ਹੈ, ਬੱਚਿਆਂ ਦੇ ਲਈ ਇੱਕ ਤਰ੍ਹਾਂ ਦੀ ਖੁਸ਼ਖਬਰੀ ਹੀ ਹੈ। ਸੋ ਦੋਸਤੋ, ਤੁਹਾਨੂੰ ਵੀਡੀਓ ਵਿੱਚ ਦੱਸਦੇ ਹਾਂ ਕੀ ਹੈ ਇਹ ਖੁਸ਼ਖਬਰੀ ਜਾਂ ਕਿਹੜਾ ਐਲਾਨ ਕੀਤਾ ਗਿਆ ਹੈ ਜਿਸ ਦੇ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਫਾਇਦਾ ਹੋਵੇਗਾ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜਰੂਰ ਕਰ ਦਿਓ। ਸੋ ਵਧਦੇ ਹਾਂ ਖਬਰ ਵੱਲ। ਸੋ ਦੋਸਤੋ, ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਾਣਕਾਰੀ। ਪੇਪਰ ਆ ਰਹੇ ਹਨ, ਪ੍ਰੀ ਬੋਰਡ ਤੇ ਫਾਈਨਲ ਪੇਪਰ ਸ਼ੁਰੂ ਹੋਣ ਵਾਲੇ ਹਨ। ਸੋ ਕਾਫੀ ਸਾਰੇ ਬੱਚਿਆਂ ਦੇ ਕਮੈਂਟ ਆਉਂਦੇ ਹਨ ਕਿ ਉਹ ਪੇਪਰ, ਪੁਰਾਣੇ ਪੇਪਰ ਕਿੱਥੋਂ ਡਾਊਨਲੋਡ ਕਰ ਸਕਦੇ ਹਨ ਜਾਂ ਸੈਂਪਲ ਪੇਪਰ ਕਿੱਥੋਂ ਪ੍ਰਾਪਤ ਕਰ ਸਕਦੇ ਹਨ। ਸਾਡੀ ਵੈਬਸਾਈਟ ਹੈ W W W dot the Punjabi class dot com। ਉੱਥੇ ਜਾ ਕੇ ਤੁਸੀਂ ਪੇਪਰ, ਪੁਰਾਣੇ ਪੇਪਰ ਉੱਥੋਂ ਪ੍ਰਾਪਤ ਕਰ ਸਕਦੇ ਹੋ। ਸੈਂਪਲ ਪੇਪਰ ਉੱਥੇ ਪਏ ਹੋਣ ਔਰ ਸਾਰੇ ਦੇ ਸਾਰੇ ਸੋਲਵ ਕੀਤੇ ਹੋਏ ਹਨ ਤੁਹਾਡੀ ਸਹੂਲਤ ਦੇ ਲਈ। ਠੀਕ ਹੈ ਜੀ। ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਲਿੰਕ ਦਿੱਤਾ ਹੋਇਆ ਹੈ, ਉੱਥੋਂ ਵੀ ਤੁਸੀਂ ਪ੍ਰਾਪਤ ਕਰ ਸਕਦੇ ਹੋ। ਸੋ ਆਓ ਵਧਦੇ ਹਾਂ ਖਬਰ ਵੱਲ। ਸੂਬਾ ਸਰਕਾਰ ਵੱਲੋਂ ਪੰਜਾਬ ਦੇ ਸਰਕਾਰੀ ਸਕੂਲਾਂ ਲਈ ਹੁਕਮ ਜਾਰੀ ਕੀਤੇ ਗਏ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਹੁਕਮ ਜਾਰੀ ਕੀਤੇ ਹਨ ਕਿ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਦੇ ਬਾਅਦ ਕੋਈ ਵੀ ਸਰਕਾਰੀ ਸਕੂਲ ਦਾ ਬੱਚਾ ਜ਼ਮੀਨ ਉੱਤੇ ਨਹੀਂ ਬੈਠੇਗਾ। ਮਾਨ ਸਰਕਾਰ ਵੱਲੋਂ ਇਸ ਸੰਬੰਧੀ ਸਮੂਹ ਸਿੱਖਿਆ ਅਧਿਕਾਰੀਆਂ ਨੂੰ ਪੱਤਰ ਵੀ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੋਂ ਬਾਅਦ ਕੋਈ ਵੀ ਸਰਕਾਰੀ ਸਕੂਲ ਦਾ ਬੱਚਾ ਬੈਂਚ ਤੋਂ ਹੇਠਾਂ ਜ਼ਮੀਨ ਤੇ ਨਹੀਂ ਬੈਠਣਾ ਚਾਹੀਦਾ। ਇਸ ਤੋਂ ਇਲਾਵਾ ਉਹਨਾਂ ਇਹ ਵੀ ਕਿਹਾ ਹੈ ਕਿ ਜੇਕਰ ਕਿਸੇ ਸਕੂਲ ਵਿੱਚ ਬੈਂਚਾਂ ਦੀ ਘਾਟ ਹੈ ਤਾਂ ਉਹ ਤੇਈ ਦਸੰਬਰ ਬਾਅਦ ਦੁਪਹਿਰ ਤਿੰਨ ਵਜੇ ਤੱਕ ਦਫ਼ਤਰਾਂ ਨੂੰ ਬੈਂਚਾਂ ਦੀ ਜ਼ਰੂਰਤ ਬਾਰੇ ਦੱਸ ਸਕਦੇ ਹਨ ਤੇ ਹੋਰ ਬੈਂਚ ਹਾਸਲ ਕਰ ਸਕਦੇ ਹਨ। ਸੋ ਦੋਸਤੋ, ਇਹ ਐਲਾਨ ਜਿਹੜਾ ਹੈ ਕੀਤਾ ਗਿਆ ਹੈ। ਵੈਸੇ ਤਾਂ ਕਾਫੀ ਜ਼ਿਆਦਾ ਸਕੂਲਾਂ ਦੇ ਵਿੱਚ ਬੈਂਚ ਉਪਲਬਧ ਹਨ, ਪਰ ਫਿਰ ਵੀ ਸ਼ਾਇਦ ਕਿਸੇ ਪਿੰਡ ਜਾਂ ਕੁਝ ਕਸਬੇ ਦੇ ਵਿੱਚ ਕੋਈ ਅਜਿਹਾ ਸਕੂਲ ਹੋਵੇ ਜਿੱਥੇ ਅੱਜ ਵੀ ਵਿਦਿਆਰਥੀ ਜਿਹੜੇ ਹਨ ਜ਼ਮੀਨ ਤੇ ਬੈਠਦੇ ਹੋਣ ਟਾਟ ਵਿਛਾ ਕੇ। ਸੋ ਉਹਨਾਂ ਦੇ ਪ੍ਰਿੰਸੀਪਲ ਜਾਂ ਅਧਿਆਪਕਾਂ ਨੂੰ ਉਹਨਾਂ ਸਰਕਾਰ ਨੇ ਟਾਈਮ ਦੇ ਦਿੱਤਾ ਹੈ ਵੀ ਇਕੱਤੀ ਮਾਰਚ ਤੋਂ ਬਾਅਦ ਕਿਸੇ ਵੀ ਸਕੂਲ ਦੇ ਵਿੱਚ ਕੋਈ ਵੀ ਬੱਚਾ ਜਿਹੜਾ ਹੈ ਥੱਲੇ ਬੈਠਾ ਨਹੀਂ ਹੋਣਾ ਚਾਹੀਦਾ। ਸੋ ਜਿਨ੍ਹਾਂ ਦੇ ਕੋਲ ਬੈਂਚਾਂ ਦੀ ਘਾਟ ਹੈ, ਉਹ ਤੇਈ ਦਸੰਬਰ ਤੋਂ ਬਾਅਦ ਦੁਪਹਿਰ ਤਿੰਨ ਵਜੇ ਤੱਕ ਉਹ ਬੈਂਚਾਂ ਨੂੰ ਹਾਸਲ ਕਰਨ ਵਾਸਤੇ ਜੋ ਵੀ ਪ੍ਰੋਸੈਸ ਹੈ ਉਹਦੇ ਰਾਹੀਂ ਨਵੇਂ ਬੈਂਚ ਮੰਗਵਾ ਸਕਦੇ ਹਨ। ਸੋ ਇਹ ਜਿਹੜੇ ਹੁਕਮ ਹਨ ਜਾਰੀ ਕੀਤੇ ਗਏ ਹਨ। ਸੋ ਦੋਸਤੋ, ਇਹ ਇਹੀ ਖਬਰ ਸੀਗੀ, ਹੋਰ ਤਾਂ ਕੋਈ ਖਬਰ ਫਿਲਹਾਲ ਹੈ ਨਹੀਂ। ਠੀਕ ਹੈ ਜੀ। ਸੋ ਇੱਕ ਵਾਰੀ ਮੈਂ ਫੇਰ ਦੱਸ ਦਿੰਦਾ ਹਾਂ, ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦੇ ਹੋ, ਵਿਦਿਆਰਥੀਆਂ ਦੇ ਕਮੈਂਟ ਆਉਂਦੇ ਹਨ, ਪੁਰਾਣੇ ਸਾਲ ਦੇ ਸੈਂਪਲ ਪੇਪਰ ਜਾਂ ਮਾਡਲ ਟੈਸਟ ਪੇਪਰ ਜਿਹੜੇ ਫਾਈਨਲ ਚ ਆਏ ਸੀ ਉਹ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਜਾਂ ਨਵੇਂ ਸੈਂਪਲ ਪੇਪਰ ਵੀ ਪ੍ਰਾਪਤ ਕਰਨਾ ਚਾਹੁੰਦੇ ਹੋ, ਸਾਡੀ ਵੈਬਸਾਈਟ ਹੈ W W W dot the Punjabi class dot com। ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਪ੍ਰਾਪਤ ਕਰ ਸਕਦੇ ਹੋ, ਆਰਾਮ ਨਾਲ ਬਹਿ ਕੇ ਪੜ੍ਹ ਸਕਦੇ ਹੋ। ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਗੂਗਲ ਤੇ ਜਾ ਕੇ ਵੀ ਤੁਸੀਂ ਟਾਈਪ ਕਰਨਾ ਹੈ ਦੀ Punjabi class dot com, ਉੱਥੇ ਤੁਹਾਨੂੰ ਸਾਰੀ ਕਲਾਸਾਂ ਦੇ ਉੱਥੇ ਪੇਪਰ ਮਿਲ ਜਾਣਗੇ। ਠੀਕ ਹੈ ਜੀ। ਸੋ ਇਸ ਤੋਂ ਇਲਾਵਾ ਵੀ ਜੇ ਕੋਈ ਦਿੱਕਤ ਜਾਂ ਪਰੇਸ਼ਾਨੀ ਆਉਂਦੀ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਦੋਸਤੋ, ਇਹ ਸੀ ਖਬਰ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ, ਨਵੀਂ ਖਬਰ ਲੈ ਕੇ। ਤਦ ਤੱਕ ਲਈ ਧੰਨਵਾਦ।